ਆਸ਼ਾ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਪੁੱਡਾ ਗਰਾਊਂਡ ਵਿਖੇ ਪੰਜਾਬ ਸਰਕਾਰ ਖਿਲਾਫ ਰੋਸ਼ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸਦੀ ਹੈ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆਸ਼ਾ ਵਰਕਰ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕੀ ਸਾਡੀਆਂ ਮੰਗਾਂ ਲੰਬੇ ਸਮੇਂ ਤੋਂ ਪੂਰੀਆਂ ਨਾ ਹੋਣ ਕਰਕੇ ਅੱਜ ਅਸੀਂ ਇੱਥੇ ਰੋਸ਼ ਪ੍ਰਦਰਸ਼ਨ ਕਰ ਰਹੇ ਹਾਂ ਪਟਿਆਲਾ ਚ ਪੁੱਡਾ ਗਰਾਊਂਡ ਤੋਂ ਪੰਜਾਬ ਸਰਕਾਰ ਖਿਲਾਫ ਰੋਸ਼ ਪ੍ਰਦਰਸ਼ਨ ਅਸੀਂ ਅੱਜ ਇੱਥੇ ਜਿਹੜਾ ਕਰ ਰਹੇ ਹਾਂ ਇਸ ਤੋਂ ਬਾਅਦ ਅਸੀਂ ਪੰਜਾਬ ਦੇ ਕੈਬਨਿਟ ਮੰਤਰੀ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਦੇ ਘਰ ਦਾ ਘੇਰਾও ਵੀ ਕਰਾਂਗੇ ਇਸ ਤੋਂ ਇਲਾਵਾ ਉਹਨਾਂ ਕੀ ਕੀਤਾ ਤੁਸੀਂ ਆਪ ਹੀ ਸੁਣੋ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਰਾਣੋ ਖੇੜੀ ਬਿੱਲਾ ਆਸ਼ਾ ਵਰਕਰ ਸਾਫ ਫੈਸਿਲੀਟੇਟਰ ਜੁਨੀਅਰ ਪੰਜਾਬ ਵਿੱਚ ਕੰਮ ਕਰਦਾ ਜਿਹੜੀਆਂ ਮੰਗਾਂ ਨੂੰ ਲੱਗਾ ਪ੍ਰਦਰਸ਼ਨ ਕਰਦੇ ਉਹ ਤੇ ਕੀ ਨੀਤੀ ਰਹੇਗੀ ਤੇ ਜਿਹੜੀ ਸਾਡੀਆਂ ਮੇਨ ਮੰਗਾਂ ਨੇ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਸਾਫ ਫੈਸਿਲੀਟੇਟਰ ਭੈਣਾਂ ਨੇ ਘੱਟੋ ਘੱਟ ਉਹਨਾਂ ਨੂੰ ਉਜਰਦੇ ਘੇਰੇ ਸਿ ਲਿਆਂਦਾ ਜਾਵੇ ਤੇ ਜਿਹੜਾ ਸਾਡਾ ਫਿਕਸਡ ਇਨਸੈਂਟ ਵਾ ਉਹਨੂੰ ਦੁੱਗਣਾ ਕਰਾਇਆ ਜਾਵੇ ਕਿਉਂਕਿ ਪੰਜਾਬ ਸਰਕਾਰ ਨੇ ਖੱਤਾ ਚੌਣ ਤੋਂ ਪਹਿਲਾਂ ਸਾਡੇ ਨਾਲ ਵਾਦੇ ਵੀ ਕਰੇ ਸੀ ਸਾਡੇ ਨਾਲ ਲੁਧਿਆਣਾ ਵਿੱਚ ਮੀਟਿੰਗਾਂ ਵੀ ਹੋਈਆਂ ਨੇਗੇ ਕੇਜਰੀਵਾਲ ਸਾਹਿਬ ਦੀ ਵੀ ਹੋਈ ਆ ਮੁੱਖ ਮੰਤਰੀ ਪੰਜਾਬ ਦੀ ਵੀ ਹੋਈ ਆ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਦੋਂ ਸਾ ਫਿਕਸਡ ਇਨਸੈਂਟਿਵ ਸਾਨੂੰ 5000 ਕੀਤਾ ਜਾਊਗਾ ਪਰ ਪੰਜਾਬ ਸਰਕਾਰ ਨੇ ਫਿਕਸਡ ਇਨਸੈਂਟਿਵ ਤਾਂ ਸਾਨੂੰ ਕੀ ਦੇਣਾ ਸੀ ਸੱਤਾ ਜਾਣ ਤੋਂ ਬਾਅਦ ਸਾਡੇ ਨਾਲ ਉਹਨਾਂ ਨੇ ਕੋਈ ਮੀਟਿੰਗ ਵੀ ਨਹੀਂ ਕੀਤੀ ਤੇ ਇੱਕ ਮੀਟਿੰਗ ਕਰੀ ਵੀ 2023 ਦੇ ਵਿੱਚ ਕੁਝ ਜਿਹੜੀਆਂ ਮਾਮੂਲੀ ਜਿਹੀ ਮੰਗਾਂ ਸਾਡੀਆਂ ਉਹ ਉਹਨਾਂ ਨੇ ਮੰਗੀਆਂ ਨੇ ਪਰ ਬਾਕੀ ਜਿਹੜੀਆਂ ਮੰਗਾਂ ਸਾਡੀਆਂ ਉਹ ਤਿਉਹਾਂ ਦੀਆਂ ਤਿਉਹਾਂ ਹੀ ਪਈਆਂ ਨੇ ਜਿਵੇਂ ਕਿ ਸਾਡੀ ਫਿਕਸਡ ਇਨਸੈਂਟਿਵ ਆ ਜਿਹੜਾ ਉਹਦੇ ਵਿੱਚ ਕੋਈ ਵਾਅਦਾ ਨਹੀਂ ਕੀਤਾ ਸਾਡਾ ਜਿਹੜਾ ਉਜਰਤ ਦਾ ਘੇਰਾਗਾ ਉਹ ਨਹੀਂ ਸਾਨੂੰ ਡੀਸੀ ਰੇਟ ਨਹੀਂ ਦਿੱਤਾ ਜਾ ਰਿਹਾ ਹੈਗਾ ਕੁਝ ਸਾਡੀਆਂ ਆਸ਼ਾ ਵਰਕਰ ਭੈਣਾਂ ਜਿਵੇਂ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ ਸਾਡਾ ਕੁੱਤੂ ਸੰਤਮ ਜਿਹੜਾ ਕਟਿਆ ਜਾਂਦਾਗਾ ਉਸ ਚੀਜ਼ ਨੂੰ ਅਸੀਂ ਇਹ ਕਹਿੰਨੇ ਵੀ ਸਾਡਾ ਐਲਐਸਟੀਵੀ ਰਾਹੀਂ ਜਿਹੜਾ ਕੰਮ ਆ ਉਹ ਆਸ਼ਾ ਵਰਕਰ ਦਾ ਵੈਰੀਫਾਈ ਕਰਕੇ ਪਾਉਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਇਨਮ ਵੱਲੋਂ ਕੰਮਾਂ ਦੇ ਤਰੂਪੀਆਂ ਕੀਤੀਆਂ ਮੈਨਾਂ ਉਹ ਨਾ ਕੀਤੀਆਂ ਜਾਣ ਤੇ ਸਾਡੀਆਂ ਭੈਣਾਂ ਦੀ ਜਿਹੜੀ ਹਾਜ਼ਰੀ ਆ ਉਹ ਯਕੀਨੀ ਬਣਾਈ ਜਾਵੇ ਪੰਜਾਬ ਸਰਕਾਰ ਵੱਲੋਂ ਸਾਡੀਆਂ ਫਿਲਹਾਲ ਤਿੰਨੇ ਹੀ ਮੁੱਖ ਮੰਗਾਂ ਨੇ ਪਹਿਲੀ ਮੰਗ ਆ ਸਾਡੀ ਸਾਨੂੰ ਡੀਸੀ ਰੇਟ ਮਿਲੇ ਦੂਜੀ ਮੰਗ ਆ ਸਾਡੇ ਜਿਹੜਾ ਸਾਡਾ ਫਿਕਸਡ ਸੰਤਮ ਉੱਤੇ ਵਾਅਦਾ ਕਰਿਆ ਜਾਵੇ ਤੀਜੀ ਮੰਗ ਆ ਜਿਹੜੀ ਸਾਡੀ ਹਾਜ਼ਰੀ ਉਹ ਯਕੀਨੀ ਬੰਗਣਾਈ ਜਾਵੇ ਜੇਕਰ ਪੰਜਾਬ ਸਰਕਾਰ ਇਸ ਥੀ ਦੇ ਉੱਤੇ ਪਹਿ ਤਾਂ ਆਉਣ ਵਾਲੇ ਸਮੇਂ ਸਾਡੇ ਪੰਜਾਬ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਤਿੱਖੇ ਸੰਘਰਸ਼ ਕਰਨ ਦੀ ਵੀ ਸਾਡੀ ਅਪੀਲ ਆ ਤੇ ਨਾਲ ਨਾਲ ਅਸੀਂ ਹੋਰ ਵੀ ਅੱਗੇ ਜਿਹੜੀਆਂ ਸਾਡੀਆਂ ਹੋਰ ਰਾਵਲੀਆਂ ਨੇ ਅਸੀਂ ਸਾਡੀ ਫੈਡਰੇਸ਼ਨ ਨਾਲ ਗੱਲ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਉਹ ਵੀ ਲਿਖ ਕੇ ਜਾਣਗੇ ਕਾਰਨ ਕੀ ਮੰਨਦੇ ਹੋ ਜਿਹੜੀ ਸ਼ੁਰੂਆਤ ਨਾ ਹੋਣ ਕਾਰਨ ਕਾਰਨ ਸਾਰ ਇਹੀ ਆ ਕਿ ਜਿਹੜੇ ਸਰਕਾਰ ਦੇ ਕੰਮ ਨੇ ਉਹ ਹੋ ਰਹੇ ਨੇਗੇ ਸਰਕਾਰ ਨੇ ਸਿਰਫ ਜਿਹੜੇ ਆਪਦੇ ਕੰਮ ਨੇ ਬੈਨਰ ਲਾ ਕੇ ਲੋਕਾਂ ਚ ਪਬਲਿਸਿਟੀ ਕਰਨੀਆਂ ਪਰ ਪੰਜਾਬ ਸਰਕਾਰ ਨੂੰ ਇਹ ਵੀ ਜਾਣ ਲੈਣਾ ਚਾਹੀਦਾ ਕਿ ਜੇ 70 ਸਾਲ ਪੁਰਾਣੀ ਸਰਕਾਰ ਨੂੰ ਦਾ ਪੜਾਟਾ ਪਾਇੰਟ ਸਕਦਾ ਤੋੜੀ ਤਾਂ ਸਰਕਾਰ ਨੂੰ ਸਿਰਫ 3 ਸਾਲ ਹੋਇਆ ਆਉਣ ਵਾਲੇ ਸਮੇਂ ਜੇਕਰ ਸਰਕਾਰ ਨੇ ਮੁਲਾਜ਼ਮਾਂ ਦੇ ਅਸਰ ਕਰਾਫ ਫੈਸਿਲੀਟੇਟਰ ਦੇ ਜਿਹੜੇ ਮੁਲਾਜ਼ਮਾਂ ਨੇ ਉਹਨਾਂ ਦੇ ਕੰਮ ਜਿਹੜੇ ਨਾ ਕੀਤੇ ਸਾਡੀਆਂ ਮੰਗਾ ਨਾ ਮਿਲੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਤਾਕਤ ਉਹ ਪਲਟਾ ਜਾ ਸਕਦਾ ਹੈ ਸਰਕਾਰ ਤੋਂ ਦਾਅਵੇ ਕਰਦੀ ਹੈ ਜੀ ਅਸੀਂ ਨੌਕਰੀ ਦਿੱਤੀ ਹੈਲਥ ਡਿਪਾਰਟਮੈਂਟ ਵਧੀਆ ਕੀਤਾ ਹੈ ਸਿਹਤ ਵਧੀਆ ਕੀਤਾ ਹੈ ਪੜ੍ਹਾਈ ਲਿਖਾਈ ਦਾ ਵਧੀਆ ਕੀਤਾ ਹੈ ਸਿਰਫ ਬੈਨਰਾਂ ਦੇ ਵਿੱਚ ਹੀ ਵਧੀਆ ਹੈਗਾ ਪਰ ਜਦੋਂ ਤੁਸੀਂ ਪੱਦਰ ਤੇ ਜਾਓਗੇ ਨਾ ਥੱਲੇ ਵਾਲੇ ਪੱਦਰ ਤੇ ਜਾਓਗੇ ਲੋਕਾਂ ਦੇ ਵਿੱਚ ਗੱਲ ਕਰੋਗੇ ਸਾਡੇ ਨਾਲ ਹੀ ਗੱਲ ਕਰ ਰਹੇ ਹਾਂ ਅਸੀਂ ਦੱਸ ਰਹੇ ਹਾਂ ਵੀ ਸਾਡੀਆਂ ਬਹੁਤ ਕੁੜੀਆਂ ਐ ਹੈ ਜੀਆਂ ਵੀ ਜਿਹੜੀਆਂ ਬਿਲਕੁਲ ਗਰੀਬ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਦੇ ਘਰ ਵਾਲੇ ਵੀ ਨਹੀਂ ਹੈਗੇ ਉਹਨਾਂ ਦੀ ਵੀ ਡੱਟਾਂ ਹੋਈਆਂ ਨੇ ਆਪਦੇ ਛੋਟੇ ਛੋਟੇ ਬੱਚਿਆਂ ਨੂੰ ਆਹ 2 22500 ਦੇ ਉੱਤੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜਾ ਹਰਾ ਪੈਨ ਉਹਨਾਂ ਨੇ ਸਾਡੀ ਤਨਖਾਹ ਵਧਾਉਣ ਤੇ ਕਰਨਾ ਸੀ ਉਹਨਾਂ ਨੇ ਔਣ ਸਾਰੇ ਸਾਡਾ 2500 ਕਰੋਨਾ ਪੱਤਾ ਕੱਟ ਕੇ ਉਹ ਹਰਾ ਪੈਨ ਦਾ ਜਿਹੜਾ ਸਾਡਾ ਜਿਹੜਾ ਪੌਣ ਸਾਰੀ ਉਹਨਾਂ ਨੇ ਗੁਨਾਹਗਰ ਬਣ ਗਏ ਜੋ ਸਾਡਾ 2500 ਉਹਨਾਂ ਨੇ ਪੱਤੇ ਵਾਲਾ ਕੱਟਿਆ ਸੀ ਜੋ ਕਿ ਸਾਡਾ ਕਰੋਨਾ ਇਨਸੈਂਟਿਵ ਸੀਗਾ ਪਰ ਦੇਣਾ ਤਾਂ ਉਹਨਾਂ ਨੇ ਕੀ ਸੀ ਪੌਣ ਸਾਰ ਸਾਡਾ 2500 ਕੱਟ ਕੇ ਸਾਡੀ ਨਿਗਾ ਦੇ ਵਿੱਚ ਉਹ ਪਹਿਲਾਂ ਵੀ ਗੁਨਾਹਗਰ ਸੀ ਅੱਜ ਵੀ ਗੁਨਾਹਗਰ ਨੇ ਸਾਡੇ ਲਈ ਕੁਝ ਨਹੀਂ ਕਰਦੀ ਸਰਕਾਰ ਸਰਕਾਰ ਨੇ ਸਿਰਫ ਥੋਸੇਵਾਦੀ ਕੀਤੀ ਹੋਈ ਆ ਸਿਰਫ ਪਖੰਡ ਕਰੇ ਹੋਏ ਨੇ ਪਹਿਲਾਂ ਵੀ ਸਰਕਾਰ ਵੈਸੇ ਸੇ ਸੋਸ਼ਲਵਾਦੀ ਕਰ ਰਹੀ ਸੀ ਇਹ ਸਾਨੂੰ ਤੁਚਕਲੇਸਾ ਕੇ ਥੋਸੇਵਾਦੀਆ ਕਰ ਰਹੇ ਨੇ ਸਿਰਫ ਆਈ ਅੰਤਰਾ ਹੋਰ ਕੋਈ ਅੰਤਰਾ ਨਹੀਂ ਲਿਤੀ ਰਹੇਗੀ ਅੱਜ ਦੀ ਅਧਿਰਨ ਨੀਤੀ ਇਹ ਹੈ ਕਿ ਅਸੀਂ ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਸਾਡਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ ਇਸ ਤੋਂ ਬਾਅਦ ਅਸੀਂ ਇਥੋਂ ਸਾਰਿਆਂ ਨੇ ਲਾਈਨਾਂ ਬਣਾ ਕੇ ਸਿਹਤ ਮੰਤਰੀ ਪੰਜਾਬ ਦੀ ਜਿਹੜੀ ਕੋਠੀ ਉਹਦਾ ਘਰੋਕ ਕਰਨਾ ਨਾਜਵਾਬੀ ਕਰਨਾ ਤੇ ਕਿਤੇ ਸਿਆਪਾ ਵੀ ਕਰਨਾ ਉਹਨਾਂ ਦਾ ਕਿਹੜੀ ਕਿਹੜੀ ਜਗ੍ਹਾ ਤੋਂ ਆਈਏ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਆਏ ਨੇ ਸਰ ਹਰੇਕ ਜ਼ਿਲ੍ਹੇ ਦੇ ਵਿੱਚੋਂ ਕੁੜੀਆਂ ਆਈਆਂ ਨੇ ਗਈਆਂ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ